ਇੱਕ ਤਾਂ ਵੀਡੀਓ 'ਚ ਆਪਾਂ ਬੁਲਟ ਲੈ ਕੇ ਪਹੁੰਚੇ ਹਾਂ, ਇੱਕ scooty ਤੇ ਜਮਾਂ ਸਸਤੀ ਗੱਡੀ ਤੇ ਕਈ ਗੱਡੀਆਂ ਹੋਰ ਵੀ ਨੇ। ਤੁਹਾਡੀ ਫਰਮਾਇਸ਼ ਤੇ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਤੁਹਾਡੇ ਖਾਤਰ ਸੁਨਹਿਰੀ ਮੌਕਾ ਆਪਾਂ ਲੈ ਕੇ ਪਹੁੰਚੇ ਅੱਜ ਸਸਤੀਆਂ ਮਸ਼ੀਨਰੀਆਂ ਖਰੀਦਣ ਦਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੌਂ ਚਾਰ ਛੇ ਨੌਂ ਉਨੱਤੀ ਚਾਰ ਅੱਠ ਅੱਠ। ਜੇ ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਅਜੀ ਵੇਚਣਾ ਤੁਸੀਂ ਚਾਹੁੰਦੇ ਹੋ, ਵੀਡੀਓ ਜਾਣਕਾਰੀ, ਫੋਟੋਆਂ ਆਪਣੇ WhatsApp number ਤੇ ਭੇਜੋ। ਚਾਹੇ ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜੈਨ ਅਸਟੀਲੋ ਟੌਪ ਮਾਡਲ ਮਾਲਕ ਨੇ ਗੱਡੀ ਦੱਸੀ ਹੈ, ਤੀਜੇ ਨਾਮ ਗੱਡੀ ਹੈ ਜੀ ਇਹ। ਦੋ ਹਜ਼ਾਰ ਸੱਤ ਮਾਡਲ ਮਾਲਕ ਨੇ ਗੱਡੀ ਦੱਸੀ ਹੈ, ਦੋ ਹਜ਼ਾਰ ਉਨੱਤੀ ਤੱਕ ਇਸ ਗੱਡੀ ਦੀ ਪਾਸਿੰਗ ਮਿਲ ਜੂਗੀ। ਸਾਰੀ ਗੱਡੀ ਮਾਲਕ ਨੇ ਓਰੀਜਨਲ ਦੱਸੀ ਹੈ ਜੀ। ਤੇ ਆਪਾਂ ਏਰੀਆ ਦੀ ਗੱਲ ਕਰੀਏ, ਫਗਵਾੜਾ ਸਾਈਡ ਤੋਂ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਫਗਵਾੜਾ ਮਾਲਕ ਨੇ ਏਰੀਆ ਦੱਸਿਆ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ, ਇੱਕ ਵਾਰੀ ਘਰੇ ਆ ਜਾਓ, ਗੱਡੀ ਨੂੰ ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ। ਜਦੋਂ ਪੂਰੀ ਤਸੱਲੀ ਹੁੰਦੀ ਹੈ, ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ ਜੀ। ਇੱਕ ਚਾਲੀ ਮਾਲਕ ਨੇ ਡਿਮਾਂਡ ਦੱਸੀ ਆ, ਇੱਕ ਚਾਲੀ ਦੇ ਵਿੱਚੋਂ ਰੇਟ ਕੀਤਾ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਓਨਰ ਨੇ, ਅਠਾਸੀ ਤਿੰਨ ਸੌ ਛਿਹੱਤਰ ਜ਼ੀਰੋ ਜ਼ੀਰੋ ਅੱਠ ਸੌ ਛਿਆਹਠ, ਗੱਲ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੋਈ। ਗੱਲ ਕਰਾਂਗੇ ਜੀ ਸੈਕਿੰਡ ਗੱਡੀ ਦੀ। ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ, ਤੁਹਾਡੇ ਸਾਹਮਣੇ ਗੱਡੀ ਹੈ ਇਹ। ਗੱਡੀ ਆ ਜੀ ਦੋ ਹਜ਼ਾਰ ਬਾਰਾਂ model, Dzire V D I, second owner ਗੱਡੀ ਆ। ਦੋ ਲੱਖ ਤੇ ਅੱਸੀ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ ਜੀ। ਰਾਏ ਸਿੰਘ ਨਗਰ ਮਾਲਕ ਦਾ ਏਰੀਆ ਗਾ, ਰਾਜਸਥਾਨ ਸਾਈਡ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਆ ਇਹ। ਅੱਧੇ ਟਾਇਰ ਮਾਲਕ ਨੇ ਦੱਸੇ ਨੇ। ਡਿਜ਼ਾਇਰ V D I ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਆਰ ਜੇ ਨੰਬਰ ਹੈ ਤੇ ਰਾਜਸਥਾਨ ਤੋਂ ਕਾਫੀ ਡਿਮਾਂਡ ਆ ਰਹੀ ਹੈ ਜੀ, ਤਾਂ ਕਰਕੇ ਆਪਾਂ ਗੱਡੀ ਇਹ ਲੈ ਕੇ ਪਹੁੰਚੇ ਹਾਂ ਜੀ। ਬਾਰਾਂ ਮਾਡਲ ਹੈ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦੱਸ ਹੀ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਜਿਹੜੇ ਆਪ ਨੇ ਇਸ ਗੱਡੀ ਦੇ, ਉਹਨਾਂ ਦਾ ਮੋਬਾਈਲ ਨੰਬਰ ਅਠਾਸੀ ਸੱਤ ਸੌ ਬਵੰਜਾ ਤੇ ਪਚੱਤਰ ਜ਼ੀਰੋ ਅਠਾਹਠ, ਗੱਲ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੋਈ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਉਣਾਹਠ ਉਨੱਤੀ ਚਾਰ ਸੌ ਅਠਾਸੀ। ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ ਭੇਜੋ ਆਪਣੇ ਕੋਲੇ, ਫਰੀ ਚ ਆਪਾਂ ਐਡ ਲਾ ਦੇਵਾਂਗੇ ਜੀ। ਆਪਾਂ ਗੱਲ ਕਰਾਂਗੇ ਜੀ ਆਲਟੋ ਗੱਡੀ ਦੀ। ਕੁੱਲ ਬਾਨਵੇਂ ਹਜ਼ਾਰ ਮਾਲਕ ਨੇ ਗੱਡੀ ਦੱਸੀ ਹੈ, ਇਹ ਚੱਲੀ ਹੋਈ ਹੈ। ਆਲਟੋ ਕੇ ਟੈਨ ਤੇ ਪੂਰੀ ਸੋਹਣੀ ਗੱਡੀ ਹੈ ਜੀ, ਪੰਜਾਬ ਨੰਬਰ ਹੈ, ਗਿਆਰਾਂ ਪੰਤਾਲੀ ਮਾਲਕ ਦਾ ਨੰਬਰ ਹੈ ਜੀ, ਸੋਹਣਾ ਨੰਬਰ ਹੈ ਗੱਡੀ ਦਾ ਤੇ ਗਿਆਰਾਂ ਮਾਡਲ ਹੈ ਤੇ ਬਾਰਾਂ ਦੇ ਵਿੱਚ ਇਹ ਰਜਿਸਟਰ ਹੋਈ ਹੈਗੀ। ਤੀਜੇ ਨਾਮ ਮਾਲਕ ਨੇ ਗੱਡੀ ਦੱਸੀ ਹੈ। ਨਵੇਂ ਟਾਇਰ ਨੇ, ਨਵੇਂ ਅਲਾਈ ਨੇ। ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਦੱਸੀ ਹੈ ਜੀ। ਬਰਨਾਲੇ ਤੋਂ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਤਾਂ ਘਰੇ ਆਓ, ਚੈੱਕ ਕਰੋ ਗੱਡੀ ਨੂੰ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਜੀ, ਉਹ ਤੋਂ ਬਾਅਦ ਡੀਲ ਕਰ ਲਾਂਗੇ। ਬਾਕੀ ਗੱਡੀ ਬਹੁਤ ਸੋਹਣੀ ਆਪਾਂ ਲੈ ਕੇ ਪਹੁੰਚੇ ਹਾਂ ਅਸੀਂ। ਉਮੀਦ ਕਰਦਾ ਤੁਹਾਨੂੰ ਗੱਡੀ ਇਹ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਆ ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਗੱਡੀ ਪਸੰਦ ਨਾ ਆਵੇ, ਇਹੋ ਜਿਹੀ ਚੀਜ਼ ਤਾਂ ਕੋਈ ਹੈ ਨਹੀਂ ਗੀ, ਕਿਉਂਕਿ ਸਾਰੇ ਪਾਰਟਸ ਵਧੀਆ ਨੇ, ਰੰਗ ਸੋਹਣਾ ਹੈਗਾ, ਬੰਪਰ ਬੂੰਪਰ ਵਧੀਆ, ਕਿਸੇ ਪਾਸੋਂ ਨਾ ਤਾਂ ਵੱਜੀ ਹੋਈ ਹੈ, ਨਾ ਕੋਈ ਲੱਗੀ ਹੋਈ ਹੈ, ਨਾ ਕੋਈ ਸਕ੍ਰੈਚ ਹੈ, ਨਾ ਕੋਈ ਡੈਂਟ ਹੈ। ਵਧੀਆ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਅੱਜ ਇਹ ਲੈ ਕੇ ਪਹੁੰਚੇ ਹਾਂ ਜੀ। ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਕੋਈ ਦੇਖਣ ਦਾ ਚਾਹਵਾਨ ਹੈ ਤਾਂ ਮੋਬਾਈਲ ਨੰਬਰ ਤੁਹਾਨੂੰ ਮਾਲਕ ਦਾ ਦੇ ਦਿੰਦਾ ਜੀ। ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲਿਓ, ਨੱਬੇ ਚਾਰ ਸੌ ਪੰਦਰਾਂ ਪਚੱਤਰ ਦੋ ਸੌ ਪੂਰਾ ਮਾਲਕ ਦਾ ਇਹ ਨੰਬਰ ਹੈ ਜੀ। ਗੱਲ ਕਰਾਂਗੇ ਜੀ ਆਪਾਂ ਬੁਲਟ ਦੀ, ਸਾਰੀ ਜਾਣਕਾਰੀ ਤੁਹਾਨੂੰ ਮੈਂ ਦਿੰਦਾ ਜੀ ਜਿੰਨੀ ਵੀ ਮਾਲਕ ਨੇ ਆਪਣੇ ਕੋਲੇ ਭੇਜੀ ਆ। ਮਾਲਕ ਨੇ ਦੱਸਿਆ ਵੀ ਇਹ ਪੁੱਠੇ ਗੇਅਰਾਂ ਵਾਲਾ ਬੁਲਟ ਹੈ ਜੀ, ਪੁਰਾਣਾ ਬੁਲਟ ਹੈ, ਪਰ ਇਹਨੂੰ ਰੀਸਟੋਰ ਕਰਵਾਇਆ ਹੋਇਆ, ਹੁਣੇ ਸਾਰਾ ਤਿਆਰ ਕਰਵਾਇਆ ਗਾ, ਬਹੁਤ ਸੋਹਣਾ ਤਿਆਰ ਕਰਵਾਇਆ ਹੋਇਆ, ਪੂਰਾ ਨਵਾਂ ਬਣਾ ਰੱਖਿਆ ਜੀ। ਹਰ ਇੱਕ ਚੀਜ਼, ਹਰ ਇੱਕ ਪਾਰਟਸ ਤੁਸੀਂ ਚੈੱਕ ਕਰੋ ਇੱਕ ਵਾਰੀ। ਪੁੱਠੇ ਗੇਅਰਾਂ ਵਾਲਾ ਜੀ ਤੇ ਪਹਿਲੇ ਨਾਮ ਹੈ। ਤੇ ਮਾਲਕ ਨੇ ਦੱਸਿਆ ਵੀ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕ ਮਾਡਲ ਹੈ, ਇੱਕ ਮਾਡਲ ਹੈ ਜੀ, ਪਰ ਕੰਡੀਸ਼ਨ ਤੁਸੀਂ ਦੇਖੋ ਜੀ ਕਿਵੇਂ ਦੀ ਮਾਲਕ ਨੇ ਬਣਾ ਰੱਖੀ ਹੈ, ਨਵੀਂ ਤਿਆਰ ਕਰਵਾ ਕੇ। ਮੋਗੇ ਤੋਂ ਲੈ ਕੇ ਪਹੁੰਚੇ ਆਪਾਂ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਰੇਟ ਤੁਸੀਂ ਆਪੇ ਕਰ ਲਿਓ ਜੀ। ਜਿਹੜੀ ਆਪਣੇ ਕੋਲੇ ਡਿਮਾਂਡ ਮਾਲਕ ਨੇ ਲਾ ਕੇ ਭੇਜੀ ਆ, ਉਹ ਇਹਨਾਂ ਨੇ ਇੱਕ ਸੱਤਰ ਕੇ ਹੈਗਾ। ਬਾਕੀ ਤੁਸੀਂ ਫੋਨ ਕਰ ਲਿਓ ਮਾਲਕ ਨੂੰ ਜੇ ਕਿਸੇ ਨੂੰ ਪਸੰਦ ਆਏ ਜੀ। ਤੇ ਅਲਾਈ ਵਗੈਰਾ ਲੱਗੇ ਹੋਏ ਨੇ, ਸੋਹਣਾ ਬੁਲਟ ਇਹਨਾਂ ਨੇ ਤਿਆਰ ਕਰਵਾਇਆ ਹੋਇਆ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਵਧੀਆ ਲੱਗਿਆ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਇਸ ਬੁਲਟ ਨੂੰ, ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਗੱਲ ਕਰ ਸਕਦੇ ਹੋ ਅਠਾਸੀ ਚਾਰ ਸੌ ਬਹੱਤਰ ਪਚਾਨਵੇਂ ਇੱਕ ਸੌ ਅਠੱਤਰ। ਗੱਲ ਕਰੋ ਜੀ ਜਾ ਕੇ, ਕਿਸੇ ਨੇ ਵੀ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਤੁਹਾਡੀ ਗੱਲ ਮਾਲਕ ਨਾਲ ਸਿੱਧੀ ਹੋਊਗੀ ਤੇ ਗੱਲ ਕਰਕੇ ਜਾ ਕੇ ਦੇਖ ਕੇ ਤੇ ਖਰੀਦ ਸਕਦੇ ਹੋ ਜੀ। ਤੇ ਇੱਕ ਆਪਾਂ scooty ਵੀ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਸਟਾਰਟਿੰਗ ਦੇ ਵਿੱਚ ਮੈਂ ਕਿਹਾ ਹੀ ਸੀਗਾ, ਇੱਕ ਆਪਾਂ scooty ਵੀ ਲੈ ਕੇ ਪਹੁੰਚੇ ਹਾਂ, ਵਧੀਆ scooty ਹੈ, ਨਵੀਂ ਹੈ ਜੀ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਬਾਈ ਮਾਡਲ ਮਾਲਕ ਨੇ ਦੱਸੀ ਹੈ ਤੇ ਪਹਿਲੇ ਨਾਮ ਹੈ, ਬਿਲਕੁਲ ਨਵੀਂ ਹੈ ਜੀ। ਹੀਰੋ ਦੀ ਇੱਕ ਸੌ ਪੱਚੀ ਸੀਸੀ ਡੈਸਟੀਨੀ scooty ਹੈ ਜੀ ਇਹ। ਤੇ ਮਾਲਕ ਕਹਿੰਦੇ ਨੇ ਜਿਹਨੂੰ ਵੀ ਪਸੰਦ ਇਹ scooty ਆਉਂਦੀ ਆ ਤਾਂ ਘਰੇ ਆ ਕੇ ਦੇਖ ਸਕਦੇ ਹੋ ਜੀ। ਤੇ scooty ਪੂਰੀ ਸੋਹਣੀ ਆਪਾਂ ਲੈ ਕੇ ਪਹੁੰਚੇ ਹਾਂ, ਚਿੱਟੇ ਰੰਗ ਦੀ ਹੈ, ਸਾਰੇ ਪਾਰਟਸ ਵਧੀਆ ਨੇ, ਬਾਕੀ ਹੀਰੋ ਦੀ ਹੈ ਜੀ। ਤੇ ਇੰਜਨ ਉਂਜਨ ਪੂਰਾ ਵਧੀਆ, ਸੈਲਫ ਪੂਰਾ ਵਧੀਆ ਸੀ, ਟਾਇਰ ਆਪਾਂ ਨੂੰ ਨਵੇਂ ਵਾਂਗੂ ਮਿਲ ਜਾਣਗੇ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਸਾਰੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਬਾਕੀ ਮੈਨੂੰ ਕੰਡੀਸ਼ਨ ਦੱਸੋ ਜੀ ਤੇ scooty ਦੱਸੋ ਕਿਵੇਂ ਦੀ ਲੱਗੀ ਇਹ। ਜੇ ਆਪਾਂ ਰੇਟ ਦੀ ਗੱਲ ਕਰੀਏ ਜੀ ਤਾਂ ਰੇਟ ਇੱਕ ਡਿਮਾਂਡ ਓਨਰ ਵੱਲੋਂ ਜਿਹੜੀ ਪਹੁੰਚੀ ਆਪਣੇ ਕੋਲੇ, ਉਹ ਇਹਨਾਂ ਨੇ ਚਾਲੀ ਹਜ਼ਾਰ ਰੁਪਇਆ ਕਿਹਾ ਹੈਗਾ। ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ scooty ਨੂੰ ਦੇਖ ਸਕਦੇ ਹੋ ਜੀ। ਵਧੀਆ ਮਾਲਕ ਨੇ scooty ਦੱਸੀ ਆ। ਬਾਕੀ ਮਾਲਕ ਕਹਿੰਦੇ ਸੀਗੇ ਜਿਹਨੂੰ ਵੀ ਪਸੰਦ ਇਹ scooty ਆਉਂਦੀ ਆ ਤਾਂ ਮਾਲਕ ਕਹਿੰਦੇ ਨੇ ਇੱਕ ਵਾਰੀ ਪਹਿਲਾਂ ਫੋਨ ਕਰ ਲਿਓ, ਜਦੋਂ ਫੋਨ ਤੇ ਗੱਲਬਾਤ ਪੂਰੀ ਤਰ੍ਹਾਂ ਹੋ ਗਈ, ਕੋਈ ਦੇਖਣ ਦਾ ਹੋਵੇ ਚਾਹਵਾਨ, ਕਿਸੇ ਨੇ ਟਰਾਈ ਲੈਣੀ ਹੋਵੇ ਤਾਂ ਘਰੇ ਆ ਜਾਓ। ਉਹ ਤੋਂ ਬਾਅਦ ਜਦੋਂ ਪੂਰੀ ਤਰ੍ਹਾਂ ਪਸੰਦ ਆ ਗਈ, ਫਿੱਟ ਬੈਠ ਗਈ, ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਚਾਲੀ ਹਜ਼ਾਰ ਰੁਪਇਆ ਕੋਈ ਫਿਕਸ ਇਹਨਾਂ ਨੇ ਨਹੀਂ ਕਿਹਾ ਸੀ। ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਚਾਰ ਸੌ ਚੌਵੀ ਇਹ ਨੰਬਰ ਹੈ ਜੀ ਮਾਲਕ ਦਾ, ਜਿਨ੍ਹਾਂ ਦੀ scooty ਹੈ। ਗੱਲ ਕਰਨੀ ਹੈ ਕੋਈ ਵੀ ਕਰ ਸਕਦੇ ਹੋ ਜੀ। ਇੱਕ ਆਪਾਂ ਵੈਗਨਰ ਗੱਡੀ ਦੀ ਗੱਲ ਕਰਦੇ ਹਾਂ ਹੁਣ। ਵੈਗਨਰ ਐਲ ਐਕਸ ਆਈ ਗੱਡੀ ਮਾਲਕ ਨੇ ਦੋ ਹਜ਼ਾਰ ਪੰਜ ਦੱਸੀ ਹੈ। ਇੰਜਨ ਗੇਅਰ ਪੂਰਾ ਵਧੀਆ ਜੀ, ਫੁੱਲ ਗਰੰਟਡ ਮਾਲਕ ਨੇ ਕਿਹਾ ਹੈਗਾ। ਟਾਇਰ ਪੂਰੇ ਵਧੀਆ ਪਏ ਨੇ, ਸੱਠ ਪੈਂਹਠ ਪੈਸੇ, ਬੈਟਰੀ ਨਵੀਂ ਹੈ ਜੀ, ਸੀਟ ਕਵਰ ਨਵੇਂ ਨੇ, ਏਸੀ ਵਰਕਿੰਗ 'ਚ ਤੇ ਗੱਡੀ ਇਹ ਪੈਟਰੋਲ ਤੇ ਹੈ ਜੀ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਤਰਵੰਜਾ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ। ਇੱਕ ਡਿਮਾਂਡ ਜਿਹੜੀ ਆਪਣੇ ਕੋਲੇ ਪਹੁੰਚੀ ਹੈ ਜੀ, ਤਰਵੰਜਾ ਹਜ਼ਾਰ ਰੁਪਇਆ ਮਾਲਕ ਨੇ ਕਿਹਾ ਹੈਗਾ। ਤੇ ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਆ, ਪੰਜਾਬ ਨੰਬਰ ਹੈ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਘਰ ਦੀ ਗੱਡੀ ਆ, ਮਾਲਕ ਦੀ ਪਰਸਨਲ ਗੱਡੀ ਹੈ ਇਹ। ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ ਇਹ ਮਾਲਕ ਦਾ ਨੰਬਰ ਹੈ ਜੀ ਜਿਨ੍ਹਾਂ ਦੀ ਗੱਡੀ ਹੈ। ਤੇ ਗੱਲ ਤੁਸੀਂ ਕਰ ਸਕਦੇ ਹੋ, ਜਾ ਕੇ ਦੇਖ ਕੇ ਖਰੀਦ ਕੇ ਲਿਆ ਸਕਦੇ ਹੋ ਆਪਦੀ ਪੂਰੀ ਤਸੱਲੀ ਕਰਕੇ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਤਾਂ ਜਰੂਰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਆਪਣੇ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਆਉਣ ਵਾਲੀ ਹਰ ਰੋਜ਼ ਵੀਡੀਓ ਦੇਖਣ ਵਾਸਤੇ। ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਜੀ। ਬਾਕੀ ਤੁਸੀਂ ਵੀ ਐਡ ਕਰਵਾਉਣੀ ਹੈ ਗੱਡੀ ਜਾਂ ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ 'ਚ ਆਪਾਂ ਐਡ ਲਗਾ ਦਾਂਗੇ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਇੱਕ ਵਾਰੀ ਚੈੱਕ ਕਰ ਲਿਓ, ਜੇ ਨਹੀਂ ਕੀਤਾ ਜ਼ਰੂਰ ਕਰ ਦਿਓ ਜੀ।